ਦਰਸ਼ਨ ਕਰੋ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਦੇ ਇਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਤੇ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਸਿੱਤੇ ਫਾਸ਼ਾ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਆਪਣੀ ਰਿਹائش ਇੱਥੇ ਹੀ ਰੱਖੀ ਸੀ ਜਾੜੂ ਇਤਿਹਾਸ ਇਸ ਪਾਵਨ ਅਸਥਾਨ ਦਾ ਇਹਦੇ ਵਿੱਚੋਂ ਲੈ ਕੇ ਜਲ ਪਾਣੀ ਛਕਾਉਂਦੇ ਰਿਹਾ ਬੀਬੇ ਨਾਨਕੀ ਦਾ ਘਰ ਸੀ ਇਹਨਾਂ ਦੇ ਕੋਲ ਹੀ ਗੁਰੂ ਨਾਨਕ ਪਾਤਸ਼ਾਹ ਹੀ ਆਏ ਇੱਥੇ ਆਪਣਾ ਜਲ ਲੈ ਕੇ ਉਸ ਟਾਈਮ ਦੇ ਮੌਜੂਦਾ ਕੋਈ ਹਜੇ ਵੀ ਤੁਸੀਂ ਇਹਦੇ ਦਰਸ਼ਨ ਕਰ ਸਕਦੇ ਆ ਜਿੱਥੇ ਸਤਗੁਰ ਨਾਨਕ ਜੀ ਦੇ ਦੋਹਾਂ ਪੁੱਤਰਾਂ ਦਾ ਹੋਇਆ ਸੀ ਜਨਮ ਤੇ ਇੱਥੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਬਾਬੇ ਨਾਨਕੀ ਦੇ ਹੱਥਾਂ ਤੋਂ ਪ੍ਰਸ਼ਾਦਾ ਪਾਣੀ ਜਿਹੜਾ ਸੀ ਲੰਗਰ ਇੱਥੇ ਛਕਦੇ ਸਨ ਤੇ ਇਹ ਹੀ ਪਵਿੱਤਰ ਕੂਈ ਹੈ ਜਿਸ ਦਾ ਜਲ ਹੋਣ ਵੀ ਲੰਗਰ ਦੇ ਵਿੱਚ ਵਰਤਿਆ ਜਾਂਦਾ ਹੈ ਜਿੱਥੇ ਜੋਰਾ ਸ਼ੋਰਾ ਤੇ ਸਜਾਈ ਗਈ ਸੀ ਬਾਬੇ ਨਾਨਕ ਦੀ ਬਰਾਤ ਤਾਂ ਤੁਸੀਂ ਅੰਦਰ ਜਾ ਕੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਤੋਂ ਥੱਲੇ ਭੂਰਾ ਸਾਹਾ ਵਾ ਉਹਨਾਂ ਦਾ ਉੱਥੇ ਗੁਰਨਾਨਕ ਪਾਤਸ਼ਾਹੀ ਦਾ ਕਮਰਾ ਸੀ ਜਿਨ੍ਹਾਂ ਵਿੱਚ ਰਹੈ ਸੀ ਉਸ ਕਮਰੇ ਦਾ ਥੜਾ ਹਜੇ ਵੀ ਮੌਜੂਦ ਹੈ ਜਿੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਜੀ ਦਾ ਜਨਮ ਸਥਾਨ ਦਾ ਹਾਂ ਨੂੰ ਕਵਰ ਕਰਕੇ ਰੱਖਿਆ ਗਿਆ ਵਾ ਸਤਗੁਰ ਨਾਨਕ ਨੇ ਜਿੱਥੇ ਕੀਤੀ ਸੀ ਆਪਣੇ ਗ੍ਰਹਿਸਪਤ ਜੀਵਨ ਦੀ ਸ਼ੁਰੂਆਤ ਇਹ ਤੋਂ ਹਰ ਰੋਜ਼ ਆਪਣੀ ਕਾਰ ਵਿਹਾਰ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਗੁਰਦੁਆਰਾ ਬੇਰ ਸਾਬ ਉਥੇ ਜਾਂਦੇ ਤੇ ਵੀ ਨਦੀ ਵਿੱਚ ਇਸ਼ਨਾਨ ਕਰਨ ਤੋਂ ਉਪਰੰਤ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਦੇ ਹਨ ਗੁਰੂ ਸਾਹਿਬ ਦੇ ਸਮੇਂ ਦੀ ਖੂਹੀ ਅੱਜ ਵੀ ਇੱਥੇ ਮੌਜੂਦ ਬਾਬਾ ਪੰਦਾ ਸੱਚਖੰਡ ਨੋਂ ਨਿਦ ਨਾਮ ਗਰੀਬੀ ਪਾਈ ਤੇ ਪਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਕਿਰਪਾ ਕੀਤੀ ਕਹਿੰਦੇ ਤੇਰਾ ਨਾਮ ਗੁਰ ਪਾਰ ਬ੍ਰਹਮ ਪਰਮੇਸ਼ਰ ਤੇਰਾ ਨਾਮ ਗੁਰ ਪਰਮੇਸ਼ਰ ਸੰਭਾਲ ਕੇ ਰੱਖੀਆਂ ਗਈਆਂ ਨੇ ਪੁਰਾਤਨ ਚੀਜ਼ਾਂ ਇੱਥੇ ਵਾਹਿਗੁਰੂ ਜੀ ਬਹੁਤ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਜੀ ਆਪਾਂ ਸ਼ੁਰੂ ਤੋਂ ਹੀ ਮਨਾਉਂਦੇ ਆਏ ਆ ਜਦੋਂ ਦਾ ਮੂਲ ਮੰਤਰ ਆਪਾਂ ਨੂੰ ਗੁਰੂ ਮਹਾਰਾਜ ਨੇ ਦਿੱਤਾ ਵਾ ਉਸ ਤੋਂ ਹੀ ਸਿੱਖਿਆ ਮਿਲੀ ਆ ਕਿ ਗੁਰੂ ਨਾਨਕ ਪਾਸ਼ਾਏ ਨੇ ਸਾਨੂੰ ਗੁਣ ਖਾਣੇ ਗੁਣ ਕਾਇਆ ਸੀ ਗੁਰੂ ਮਹਾਰਾਜ ਦੇ ਤੇ 13-13 ਸਾਂਝੀ ਵਰਨਾਂ ਦਾ ਇੱਥੋਂ ਹੀ ਕੰਮ ਸ਼ੁਰੂ ਹੋ ਕੇ ਚੌ ਵਰਨਾਂ ਨੂੰ ਰੱਖ ਕੇ ਤਾਂ ਹੀ ਬਾਣੀ ਦੀ ਚਰਨਾ ਹੋਈ ਤੇ ਅਸੀਂ ਉਹਦਾ ਨਾਮ ਜਪਦੇ ਆਂ ਸਿਮਰਨ ਕਰਦੇ ਆਂ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦੇਵਨ ਮੀਡੀਆ ਮਿਆਸ਼ੂਦੀਪ ਗੌਰ ਦਰਸ਼ਨ ਕਰੋ ਇਤਿਹਾਸਿਕ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਦੋਹਾਂ ਪੁੱਤਰਾਂ ਨੇ ਜਨਮ ਲਿਆ ਸੀ ਜਿੱਥੇ ਬਾਬਾ ਨਾਨਕ ਨੇ ਆਪਣੀ ਗ੍ਰੈਸਫ ਲੀਫ ਜੀਵਨ ਦੀ ਸ਼ੁਰੂਆਤ ਕੀਤੀ ਸੀ ਜਿੱਥੇ ਅੱਜ ਵੀ ਜੜੀਆਂ ਪੁਰਾਤਨ ਚੀਜ਼ਾਂ ਨੇ ਉਹ ਸੰਭਾਲ ਕੇ ਰੱਖੀਆਂ ਗਈਆਂ ਨੇ ਇਸੇ ਥਾਂ ਤੇ ਬਾਬੇ ਨਾਨਕ ਦੀ ਬਰਾਤ ਸਜਾਈ ਗਈ ਸੀ ਜੀ ਹਾਂ ਤੁਹਾਨੂੰ ਦੱਸ ਦੇ ਕਿ ਇਹ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਹੈ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਰਹਿੰਦੀ ਸੀ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਪਣੀ ਪੈਂਕੋਲ ਆਏ ਸਨ ਇੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਤੇ ਇੱਥੋਂ ਹੀ ਗ੍ਰੈਸਪ ਜੀਵਨ ਦੀ ਸ਼ੁਰੂਆਤ ਕੀਤੀ ਸੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਚੱਲ ਕੇ ਬਟਾਲਾ ਵਿਖੇ ਗਈ ਸੀ ਗੁਰੂ ਨਾਨਕ ਦੇਵ ਜੀ ਦੇ ਦੋਹਾਂ ਪੁੱਤਰਾਂ ਦਾ ਇੱਥੇ ਜਨਮ ਹੋਇਆ ਸੀ ਜੋ ਕਿ ਇੱਕ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਚੰਦ ਜੀ ਹੋਏ ਸਨ ਗੁਰੂ ਘਰ ਦੇ ਵਿੱਚ ਅੱਜ ਵੀ ਉਹ ਇਤਿਹਾਸਿਕ ਖੂਈ ਮੌਜੂਦ ਹੈ ਜਿਸ ਦਾ ਪ੍ਰਯੋਗ ਗੁਰੂ ਸਾਹਿਬ ਦੇ ਸਮੂਚੇ ਪਰਿਵਾਰ ਵੱਲੋਂ ਕੀਤਾ ਗਿਆ ਸੀ ਅੱਜ ਵੀ ਲੋਕ ਇਸ ਖੂਈ ਦਾ ਜਲ ਆਪਣੇ ਘਰ ਚ ਲੈ ਕੇ ਜਾਂਦੇ ਨੇ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਪੋਰਾ ਸੱਚ ਪੁਰਾਤਨ ਟੜਾ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਦੇ ਦੋਹਾਂ ਪੁੱਤਰਾਂ ਨੇ ਜਨਮ ਲਿਆ ਸੰਗਤਾਂ ਦੇ ਦੇਖਣ ਲਈ ਇਸ ਪੁਰਾਤਨ ਟੜੇ ਨੂੰ ਸ਼ੀਸ਼ਿਆਂ ਦੇ ਵਿੱਚ ਜੜਾਇਆ ਗਿਆ ਇਸ ਤੋਂ ਇਲਾਵਾ ਗੁਰੂ ਘਰ ਦੀ ਮੂਲ ਉਸਾਰੀ ਸਮੇਂ ਖੁਦਾਈ ਦੌਰਾਨ ਮਿਲੇ ਪੁਰਾਤਨ ਸਿੱਕੇ ਵੀ ਸੰਭਾਲ ਕੇ ਰੱਖੇ ਗਏ ਨੇ ਦੂਜੇ ਪਾਸੇ ਪ੍ਰਕਾਸ਼ਪੁਰਬ ਨੂੰ ਲੈ ਕੇ ਤਿਆਰੀਆਂ ਜੜੀਆਂ ਨੇ ਜੋੜਾ ਸ਼ੋਰਾਂ ਤੇ ਚੱਲ ਰਹੀਆਂ ਨੇ ਅਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਸੰਗਤਾਂ ਦੀ ਮਨਯਤਾ ਉਹਨਾਂ ਦਾ ਕਹਿਣਾ ਹੈ ਕਿ ਉਹ ਪੂਰਾ ਸਾਲ ਇਸ ਦਾ ਇੰਤਜ਼ਾਰ ਕਰਦੇ ਨੇ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਦੀ ਸੇਵਾ 'ਚ ਤਤਪਰਤ ਤਤਿਆਰ ਰਹਿੰਦੇ ਨੇ ਵਾਹਿਗੁਰੂ ਜੀ ਕੀ ਫਤਿਹ ਆਪ ਜਿਸ ਪਾਵਨ ਪਵਿੱਤਰ ਸਥਾਨ ਗੁਰਦ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜੇ ਗੁਰੂ ਨਾਨਕ ਦੇਵ ਜੀ ਪਾਤਸ਼ਾ ਨਨਕਾਣਾ ਸਾਹਿਬ ਉਹਨਾਂ ਦਾ ਜਨਮ ਹੈ ਜੀ ਉਹਨੂੰ ਜਨਮ ਭੂਮੀ ਕਹੀਏ ਤੇ ਸੁਲਤਾਨਪੁਰ ਲੋਧੀ ਨੂੰ ਕਰਮ ਭੂਮੀ ਕਹੀਏ ਤਾਂ ਇਸ ਵਿੱਚ ਕੋਈ ਵੀ ਅਤਕਥਨੀ ਨਹੀਂ ਹੋਵੇਗੀ ਇਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਤੇ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਾ ਤੋਂ ਪਹਿਲਾਂ ਇਸ ਸਥਾਨ ਤੇ ਪੁੱਤਰ ਚਰਨ ਪਾਈ ਅਤੇ ਆਪਣੀ ਰਹਿائش ਇੱਥੇ ਹੀ ਰੱਖੀ ਸੀ ਤੇ ਇਸ ਸਥਾਨ ਤੇ ਹੀ ਉਹਨਾਂ ਨੇ ਆਪਣੇ ਸ਼ਹਿਬਜ਼ਾਦੇ ਬਾਬਾ ਸ਼੍ਰੀਚੰਦ ਬਾਬਾ ਲਖਮੀਦਾਸ ਜੀ ਨੇ ਅਵਤਾਰ ਧਾਰਿਆ ਤੇ ਇੱਥੇ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਬੇਬੇ ਨਾਨਕੀ ਦੇ ਹੱਥਾਂ ਤੋਂ ਪ੍ਰਸ਼ਾਦਾ ਪਾਣੀ ਜਿਹੜਾ ਸੀ ਲੰਗਰ ਇੱਥੇ ਛਕਦੇ ਸਨ ਤੇ ਇਹ ਹੀ ਪਵਿੱਤਰ ਖੂਈ ਹੈ ਜਿਸ ਦਾ ਜਲ ਹੋਣ ਵੀ ਲੰਗਰ ਦੇ ਵਿੱਚ ਵਰਤਿਆ ਜਾਂਦਾ ਹੈ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇਤੋਂ ਹਰ ਰੋਜ਼ ਆਪਣੀ ਕਾਰ ਵਿਹਾਰ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਗੁਰਦੁਆਰਾ ਬੇਰ ਸਾਬ ਉੱਥੇ ਜਾਂਦੇ ਤੇ ਬੀ ਨਦੀ ਵਿੱਚ ਇਸ਼ਨਾਨ ਕਰਨ ਤੋਂ ਉਪਰੰਤ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਦੇ ਹਨ ਤੇ ਉਹ ਕਾਫੀ ਸਮਾਂ ਬਤੌਣ ਤੋਂ ਬਾਅਦ ਫਿਰ ਉਹ ਆਪਣੀ ਮੋਦੇਖਾਨੀ ਦੇ ਘਰ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਇਸੇ ਹੀ ਸਥਾਨ ਤੇ ਆਉਂਦੀ ਇਹ ਕਾਰ ਵਿਹਾਰ ਹਰ ਰੋਜ਼ ਚੱਲਦੀ ਇੱਕ ਦਿਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਜੋ ਇੱਥੋਂ ਇਸ਼ਨਾਨ ਕਰਨ ਜਾਂਦੇ ਹਨ ਵੇਈ ਨਦੀ ਦੇ ਵਿੱਚ ਅਤੇ ਤਿੰਨ ਦਿਨ ਅਲੋਪ ਰਹਿੰਦੇ ਹਨ ਬਾਬਾ ਪੈਂਦਾ ਸੱਚਖੰਡ ਨੋਂ ਨਿਦ ਨਾਮ ਗਰੀਬੀ ਪਾਈ ਤੇ ਪਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਕਿਰਪਾ ਕੀਤੀ ਕਹਿੰਦੇ ਕਿ ਮੇਰਾ ਨਾਮ ਗੋਰ ਪਾਰ ਬ੍ਰਹਮ ਪਰਮੇਸ਼ਰ ਤੇਰਾ ਨਾਮ ਗੁਰ ਪਰਮੇਸ਼ਰ ਤੇ ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਇਸ ਸੰਸਾਰ ਦੇ ਉੱਪਰ ਕੱਲਿਆ ਕਿ ਆ ਨਾਮ ਦਾ ਬਾਟਾ ਆਪ ਵੀ ਸ਼ੱਕ ਨਾਨਕ ਤੇ ਇਸ ਜਗਤ ਜਲੰਦੇ ਨੂੰ ਵੀ ਵਰਤਾ ਤੇ ਉਤੋਂ ਫਿਰ ਗੁਰੂ ਨਾਨਕ ਦੇਵ ਜੀ ਪਾਸ਼ਾ ਜੀ ਸੰਤ ਘਾਟ ਵਿਖੇ ਸਥਾਨ ਤੋਂ ਪ੍ਰਗਟ ਹੁੰਦੇ ਹਨ ਤੇ ਸਭ ਤੋਂ ਪਹਿਲਾਂ ਧੁਰ ਕੀ ਬਾਣੀ ਦੀ ਸ਼ੁਰੂਆਤ ਵੀ ਇਸ ਸੁਲਤਾਨਪੁਰ ਦੀ ਧਰਤੀ ਤੋਂ ਹੀ ਆਰੰਭ ਹੁੰਦੀ ਹੈ ਕਿ ਸੰਤ ਘਾਟ ਤੋਂ ਬਾਹਰ ਆਣ ਕੇ ਗੁਰੂ ਨਾਨਕ ਦੇਵ ਜੀ ਪਾਸ਼ਾ ਜੀ ਮੂਲ ਮੰਤਰ ਦਾ ਉਚਾਰਨ ਕਰਦੇ ਹਨ ਤੇ ਮੂਲ ਮੰਤਰ ਦੇ ਉਚਾਰਨ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਜੀ ਪਾਸ਼ਾ ਜੀ ਉਦਾਸੀਆਂ ਸ਼ੁਰੂ ਹੁੰਦੀਆਂ ਹਨ ਤੇ ਉਸ ਤੋਂ ਬਾਅਦ ਸਾਰੇ ਜਲੰਧਰ ਨੂੰ ਠਾਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਪਾਸ਼ਾ ਜੀ ਨੇ ਆਪਣੇ ਉਮਰ ਦੇ ਅਖੀਲੇ 18 ਸਾਲ ਦਰਤਾਰ ਕੋਰ ਦੀ ਧਰਤੀ ਦੇ ਉੱਤੇ ਬਤਾਏ ਉੱਤੇ ਉਹਨਾਂ ਨੇ ਨਾਮ ਜਪੋ ਵੰਡ ਕੇ ਛਕੋ ਦਾ ਜਿਹੜਾ ਸਿਧਾਂਤ ਹੈ ਕੀਰਤ ਕਰੋ ਤੇ ਵੰਡ ਕੇ ਛਕੋ ਦਾ ਸਿਧਾਂਤ ਦਿੱਤਾ ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ 1539 ਇਸਵੀ ਨੂੰ ਜੋਤੀ ਜੋਤ ਸਮਾ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਆਪਾਂ ਖੁਈ ਦੇ ਦਰਸ਼ਨ ਕਰਦੇ ਹਾਂ ਇਹਦੇ ਵਿੱਚੋਂ ਲੈ ਕੇ ਜਲ ਪਾਣੀ ਛਕਾਉਂਦੇ ਰਿਆ ਬੀਬੇ ਨਾਨਕੀ ਦਾ ਘਰ ਸੀ ਇਹਨਾਂ ਦੇ ਕੋਲ ਹੀ ਗੁਰੂ ਨਾਨਕ ਪਾਤਸ਼ਾਹ ਹੀ ਆਏ ਇੱਥੇ ਆਪਣਾ ਜਲ ਲੈ ਕੇ ਉਸ ਟਾਈਮ ਦੇ ਮੌਜੂਦਾ ਹੁਈ ਹਜੇ ਵੀ ਤੁਸੀਂ ਇਹਦੇ ਦਰਸ਼ਨ ਕਰ ਸਕਦੇ ਆ ਤੇ ਆਪਣਾ ਲੰਗਰ ਪਾਣੀ ਚ ਛਕਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦਾ ਇਹੋ ਹੀ ਘਰ ਵਾ ਤੇ ਤੁਸੀਂ ਅੰਦਰ ਜਾ ਕੇ ਦਰਸ਼ਨ ਕਰ ਸਕਦੇ ਆ ਗੁਰਦੁਆਰਾ ਸਾਹਿਬ ਦੇ ਤੋਂ ਥੱਲੇ ਭੂਰਾ ਸਾਹ ਵਾ ਉਹਨਾਂ ਦਾ ਉੱਥੇ ਗੁਰੂ ਨਾਨਕ ਪਾਤਸ਼ਾਹ ਦਾ ਕਮਰਾ ਸੀ ਜਿਨ੍ਹਾਂ ਵਿੱਚ ਰਹਿਸ ਸੀ ਉਸ ਕਮਰੇ ਦਾ ਥੜਾ ਹਜੇ ਵੀ ਮੌਜੂਦ ਹੈ ਜਿੱਥੇ ਬਾਬਾ ਸ਼ਿਰੀ ਚੰਦ ਤੇ ਬਾਬਾ ਲక్ష్ਮੀਬਜਾ ਦਾ ਜਨਮ ਸਥਾਨ ਦਾ ਪਾ ਨੂੰ ਕਵਰ ਕਰਕੇ ਰੱਖਿਆ ਗਿਆ ਵਾ ਕਿ ਗੁਰੂ ਮਹਾਰਾਜ ਦੇ ਦਰਸ਼ਨ ਦیدار ਹੁੰਦੇ ਰਣ ਤਾਂ ਸਾਨੂੰ ਉਹ ਖਦਾਈ ਜਦੋਂ ਕੀਤੀ ਸੀ ਤਾਂ ਉਸ ਵੇਲੇ ਉਹ ਥੜਾ ਮਿਲਿਆ ਸੀ ਇਸ ਕਰਕੇ ਉਸ ਦੀ ਯਾਦ ਨੂੰ ਕਾਇਮ ਰੱਖਦਿਆਂ ਉਹਨੂੰ ਕਵਰ ਕਰਕੇ ਰੱਖਿਆ ਹੋਇਆ ਵਾ ਕਿ ਸੰਗਤਾਂ ਨੇ ਉਸ ਚੀਜ਼ ਨੂੰ ਦਰਸ਼ਨ ਕਰਨ ਤਾਂ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਤੇ ਬਾਬਾ ਲక్ష్ਮੀਦਾਸ ਜੀ ਦੇ ਦਰਸ਼ਨ ਦیدارੇ ਆਪਣੇ ਮਨ ਵਿੱਚ ਤੇ ਆ ਕੇ ਇਹ ਕਹਿੰਨੇ ਕਿ ਸਿਧਨ ਹੋ ਜਾਂਦੇ ਆ ਪ੍ਰਕਾਸ਼ਗੁਰਪੁਰੂ ਨੂੰ ਲੈ ਕੇ ਕਿਵੇਂ ਦੀਆਂ ਤਿਆਰੀਆਂ ਇੱਥੇ ਵਾਈ ਗੁਰੂ ਜੀ ਬਹੁਤ ਜ਼ਿਆਦਾ ਗੁਰਨਾਨਕ ਪਾਤਸ਼ਾਹ ਜੀ ਦੇ ਆਪਾਂ ਸ਼ੁਰੂ ਤੋਂ ਹੀ ਮਨਾਉਂਦੇ ਆਏ ਆ ਜਦੋਂ ਦਾ ਮੂਲ ਮੰਤਰ ਆਪਾਂ ਨੂੰ ਗੁਰੂ ਮਹਾਰਾਜ ਨੇ ਦਿੱਤਾ ਵਾ ਉਸ ਤੋਂ ਹੀ ਸਿੱਖਿਆ ਮਿਲੀ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਗੁਣ ਖਾਣੇ ਗੁਣ ਗਾਏ ਆ ਅਸੀਂ ਗੁਰੂ ਮਹਾਰਾਜ ਦੇ ਤੇ 13-13 ਸਾਂਝੀ ਵਾਰਨਾ ਦਾ ਇੱਥੋਂ ਹੀ ਕੰਮ ਸ਼ੁਰੂ ਹੋ ਗਏ ਚੌ ਵਾਰਨਾ ਨੂੰ ਰੱਖ ਕੇ ਤਾਂ ਹੀ ਬਾਣੀ ਦੀ ਚਰਨਾ ਹੋਈ ਤੇ ਅਸੀਂ ਉਹਦਾ ਨਾਮ ਜਪਦੇ ਆ ਸਿਮਰਨ ਕਰਦੇ ਆ ਤੇ ਮੇਲੇ ਦਾ ਸਾਨੂੰ ਹਰ ਸਾਲ ਹੀ ਬਹੁਤ ਚਾਹ ਹੁੰਦਾ ਤਿਆਰੀਆਂ ਹੁਣ ਵੀ ਸ਼ੁਰੂ ਤੋਂ ਹੀ ਮਹੀਨਾ ਮਹੀਨਾ 2 ਮਹੀਨੇ ਪਹਿਲਾਂ ਹੀ ਸੰਗਤਾਂ ਇਸ ਬੰਨੇ ਆ ਜਾਂਦੀਆਂ ਵਾ ਤੇ ਘਰ ਘਰ ਗੁਰਮਾਰਾਜੀ ਦੇ ਗੁਣ ਗਾਉਨੇ ਆ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਸੀ ਸ਼ੁਸ਼ੀ ਮਿਲਦੀ ਆ ਤੇ ਸੰਗਤਾਂ ਨਿਹਾਲ ਹੁੰਦੀਆਂ ਵਾ ਧਿਆਨ ਕੀ